ਹਾਂ। ਪੱਤਰਕਾਰ ਜੀ, ਮੇਰਾ ਫੋਨ ਬੰਦ ਕਰ ਲਿਆ ਉਹਨੇ, ਠੀਕ ਆ, ਮੇਰਾ ਫੋਨ ਨਹੀਂ ਲੱਗ ਰਿਹਾ। ਤੇ ਤੁਸੀਂ ਮੇਰੀ ਵੀਡੀਓ ਬਣਾਵੋ ਤੇ ਮੇਰੀ ਸਾਰੀ ਗੱਲਬਾਤ ਸੁਣੋ ਤੇ ਤੁਸੀਂ ਇਹ ਮੇਰੀ ਵੀਡੀਓ ਪਾਉਣੀ ਆ, ਅੱਗੇ ਤੋਂ ਅੱਗੇ ਸ਼ੇਅਰ ਕਰਨੀ ਆ।
ਗੱਲ ਕੀ ਹੋਈ ਹੈ ਬਾਈ? ਕੌਣ ਨਹੀਂ ਫੋਨ ਚੱਕਦਾ? ਤੁਹਾਡਾ ਘਰ ਵਾਲਾ ਨਹੀਂ ਚੱਕਦਾ, ਤੁਹਾਡੇ ਫੁਲਕਾਰੀ ਲਈ ਹੋਈ ਹੈ, ਚੂੜਾ ਚੂੜਾ ਦਿਖਾਓ, ਚੂੜਾ ਪਾਇਆ ਹੋਇਆ ਹੈ। ਕੀ ਚੱਕਰ ਕੀ ਹੈ?
ਹਾਂਜੀ।
ਕਿਹਨੇ ਤੁਹਾਡੇ ਨਾਲ ਗਲਤ ਕੰਮ ਕੀਤਾ ਕੀ?
ਚੱਕਰ ਕੀ ਹੈ ਜੀ, ਚੱਕਰ ਰੌਲਾ ਸਾਰਾ ਪਿਆਰ ਦਾ ਜੀ।
ਕੱਪੜਾ ਕਿਉਂ ਬੰਨਿਆ ਹੋਇਆ ਮੂੰਹ ਤੇ ਬਾਈ?
ਕੱਪੜਾ ਜੀ ਹੁਣ ਮੈਂ ਕੱਪੜੇ ਹੀ ਬੰਨੂੰਗੀ ਜੀ ਮੂੰਹ ਤੇ, ਜਦੋਂ ਮੈਂ ਹੁਣ ਕਿਸੇ ਨੂੰ ਮੂੰਹ ਦਿਖਾਉਣ ਦੇ ਲਾਇਕ ਨਹੀਂ ਰਹੀ, ਮੈंने ਕਦਮ ਗਲਤ ਚੱਕ ਲਿਆ।
ਕੀ ਕੀ ਚੱਕਰ ਹੋਇਆ? ਗੱਲ ਕੀ ਬਣੀ ਹੈ?
ਗੱਲ ਕੀ ਬਣਨੀ ਹੈ ਜੀ, ਰੌਲਾ ਸਾਰਾ ਪਿਆਰ ਤੇ ਉਹ ਮੁੰਡੇ ਨਾਲ ਮੇਰੀ ਸੀਗੀ ਗੱਲਬਾਤ ਜੀ।
ਹੂੰ।
ਹੋਈ ਤਾਂ ਥੋੜੇ ਟਾਈਮ ਤੋਂ ਹੀ ਸੀ।
ਹੂੰ।
ਤੇ ਪਰ ਮੈਨੂੰ ਇਹ ਨਹੀਂ ਪਤਾ ਸੀਗਾ ਵੀ ਉਹ ਮੇਰੇ ਨਾਲ ਐਂ ਕਰੂਗਾ। ਮੇਰਾ ਕੱਲ ਮੇਰਾ ਵਿਆਹ ਸੀ।
ਉਹਦੀਆਂ ਗੱਲਾਂ 'ਚ ਕਿਵੇਂ ਗੱਲਾਂ 'ਚ ਕਿਵੇਂ ਆਏ, ਕਿਵੇਂ ਫਸਾਇਆ?
ਗੱਲਾਂ 'ਚ ਬਸ ਰੱਬ ਜਾਣਦਾ ਨਾ, ਮੈਨੂੰ ਕੁਝ ਖਵਾ ਪਿਆ ਤਾਂ ਬਸ ਪਿਆਰ ਮੈਨੂੰ ਐਂ ਕਰਦਾ ਸੀ ਕਿ ਇਹਦੇ ਜਿੰਨਾ ਮੈਨੂੰ ਕਿਸੇ ਨੇ ਕੀਤਾ ਨਹੀਂ, ਕਿ ਮੈਨੂੰ ਮੇਰੇ ਘਰਦਿਆਂ ਨੇ ਵੀ ਕੀਤਾ ਹੋਣਾ।
ਜਿਵੇਂ ਮੁੰਡੇ ਕਮੈਂਟ ਕਰਦੇ, ਫਿਲਮਾਂ ਦੇ ਡਾਇਲੌਗ ਬੋਲਦੇ ਆ, ਉਹੀ ਬੋਲੇ ਆ?
ਹਾਂਜੀ ਹਾਂਜੀ, ਐਂ ਬੋਲਦਾ ਹੁੰਦਾ ਸੀ, ਜਾਨ ਐਂ ਆ ਵਾਹਗਾ ਜੀ, ਬਹੁਤ ਕੁਝ ਕਰਦਾ ਹੁੰਦਾ ਸੀ, ਲੱਛਣ ਹੀ ਹੋਰ ਹਿਸਾਬ ਦੇ ਕਰਦਾ ਸੀ।
ਕੀ ਕਹਿੰਦਾ ਹੁੰਦਾ ਸੀਗਾ ਵੀ ਜੇ ਮੇਰੇ ਨਾਲ ਵਿਆਹ ਨਾ ਕਰਾਇਆ ਕੀ ਕਰ ਦੂੰਗਾ ਮੈਂ?
ਮੈਨੂੰ ਹਰ ਗੱਲ 'ਚ ਜਾਨ, ਹਾਂ ਜਾਨ ਕਿਵੇਂ ਆ, ਕੀ ਕਰਦਾ ਮੇਰਾ ਪੁੱਤ। ਤੇ ਦੇਖ ਲਓ ਜੀ, ਜਦੋਂ ਬੰਦਾ ਪਿਆਰ ਨਾਲ ਇੰਨੀ ਨਾਲ ਗੱਲ ਕਰਦਾ ਤਾਂ ਜਨਾਨੀ ਤਾਂ ਉੱਦਾਂ ਹੀ ਮੋਮ ਵਾਂਗੂ ਪਿਘਲ ਜਾਂਦੀ ਹੈ।
ਨਹੀਂ, ਉਹਨੇ ਤੁਹਾਨੂੰ ਕੁਛ ਇਹੋ ਜਿਹੇ ਵੀ ਲਫ਼ਜ਼?
ਹੁਣ ਜੀ ਮੈਂ ਫੋਨ ਲਾਈ ਜਾਂਦੀ ਹਾਂ, ਮੇਰਾ ਫੋਨ ਬੰਦ ਆ, ਕੇਰਾ ਮੇਰੀ ਗੱਲ ਹੋਈ ਆ ਉਹਦੇ ਨਾਲ।
ਨਹੀਂ, ਉਹਨੇ ਤੁਹਾਨੂੰ ਪਹਿਲਾਂ ਇਹ ਵੀ ਕੁਛ ਕਿਹਾ ਵੀ ਮੈਂ ਦਵਾਈ ਪੀ ਜਾਊਂਗਾ ਮੈਂ?
ਹਾਂਜੀ, ਇਹ ਤਾਂ ਬਹੁਤ ਗੱਲਾਂ ਕਹਿਤੀਆਂ ਉਹਨੇ ਮੈਨੂੰ। ਕਹਿੰਦਾ ਵੀ ਮੈਂ ਕਿਹਾ ਵੀ ਮੇਰੇ ਮੰਮੀ ਡੈਡੀ ਮੇਰਾ ਰਿਸ਼ਤਾ ਕਰਦੇ ਆ, ਮੇਰਾ ਵਿਆਹ ਫਿਰ ਨਾਲ ਹੁੰਦੀ ਕਰਨਗੇ, ਝੱਟ ਮੰਗਣੀ ਪੱਟ ਵਿਆਹ।
ਕੀ ਕੀ ਕਿਹਾ?
ਕਹਿੰਦਾ ਜੇ ਤੇਰਾ ਵਿਆਹ ਹੋ ਗਿਆ ਮੈਂ ਕੁਛ ਖਾ ਕੇ ਮਰ ਜੂ। ਮੈਂ ਕਿਹਾ ਯਾਰ ਮਰਨਾ ਕਾਹਦੇ ਖਾਤਰ, ਮੈਂ ਤੈਨੂੰ ਵਿਆਹ ਕਰਾ ਕੇ ਛੱਡਣ ਥੋੜੀ ਲੱਗੀ ਆ। ਕਹਿੰਦਾ ਆਏਂ ਕਿਵੇਂ ਫਿਰ ਤੂੰ ਉਹਦੀ ਬਣ ਜਾਏਗੀ ਵਾਹ ਜੀ। ਕਹਿੰਦਾ ਬਸ ਤੂੰ ਵਿਆਹ ਨਹੀਂ ਕਰਾਉਣਾ। ਮੈਂ ਚਲ ਤੁਸੀਂ ਦੱਸੋ ਵੀ ਮੈਂ ਕੀ ਕਰਾਂ। ਕਹਿੰਦਾ ਕਰਨਾ ਕਰਾਉਣਾ ਕੀ ਹੈ, ਬਸ ਤੂੰ ਤਿਆਰ ਸ਼ਿਆਰ ਹੋ ਕੇ ਫਟਾਫਟ ਕਹਿੰਦਾ ਵੀ ਆ ਜਾ ਤੇ ਵੀ ਆਪਾਂ ਸਿੱਧਾ ਕੋਰਟ 'ਚ ਚੱਲਾਂਗੇ।
ਜਿਵੇਂ ਮੋਰ ਲੋਕ ਮੁੰਡੇ ਕਹਿੰਦੇ ਧਮਕੀਆਂ ਦਿੰਦੇ, ਮੈਂ ਤੇਰੀ ਗੱਡੀ ਥੱਲੇ ਆ ਜਾਊਂਗਾ, ਤੇਰੇ ਆਸ਼ਕ ਦੇ ਘਰ ਵਾਲੇ ਦੇ ਸਾਹਮਣੇ ਆ ਜਾਊਂਗਾ ਮੈਂ।
ਹਾਂਜੀ ਹਾਂਜੀ, ਇਹੋ ਜਿਹਾ ਕੁਛ ਤਾਂ ਬਹੁਤ ਕਹਿੰਦਾ ਸੀ। ਕਹਿੰਦਾ ਵੀ ਮੈਂ ਤੁਹਾਡੀ ਜੇ ਤੂੰ ਕਹਿੰਦੀ ਆ ਵੀ ਮੈਂ ਵਿਆਹ ਕਰਾਉਣਾ, ਮੈਂ ਤੇਰੇ ਵਿਆਹ ਵਾਲੀ ਗੱਡੀ ਦੇ ਥੱਲੇ ਆ ਕੇ ਮਰੂ, ਨਾਲ ਤੈਨੂੰ ਲੈ ਕੇ ਮਰੂ।
ਕੀ ਕਹਿੰਦਾ ਸੀਗਾ ਤੁਹਾਨੂੰ?
ਵੀ ਇਹਦੀ ਮੇਰੇ ਨਾਲ ਗੱਲਬਾਤ ਸੀ, ਇਹ ਮੇਰੇ ਨੂੰ ਛੱਡ ਕੇ ਜਾ ਰਹੀ ਆ। ਮੈਂ ਕਹਿੰਦਾ ਚਾਰ ਗੱਲਾਂ ਵਧਾ ਕੇ ਕਹੂੰਗਾ, ਘਟਾ ਕੇ ਨਹੀਂ ਕਹਿੰਦਾ, ਬਲਕਿ ਤੇਰੇ ਤੇ ਪਾਊਗਾ।
ਹੂੰ।
ਹਾਂਜੀ, ਮੈਨੂੰ ਬਾਹਲਾ ਕੁਛ ਕਹਿੰਦਾ ਹੁੰਦਾ ਸੀ ਜੀ ਉਹ।
ਹੁਣ ਫੋਨ ਫੋਨ ਤਾਂ ਲਾਓ ਬਾਈ।
ਹੁਣ ਤਾਂ ਜੀ ਮੈਂ ਨਾ ਬਹੁਤ ਟਾਈਮ ਦੀ ਲਾਈ ਜਾਂਦੀ ਆ ਉਹਨਾਂ ਨੂੰ।
ਹੂੰ।
ਹਾਂਜੀ।
ਬੰਦ ਆ ਰਿਹਾ?
ਹਾਂਜੀ, ਫੋਨ ਬੰਦ ਹੈ।
ਫੋਨ ਬੰਦ ਆ ਰਿਹਾ ਬਾਈ ਜੀ। ਕੁੜੀ ਨਾਲ ਸ਼ਰੇਆਮ ਉਹਦੇ ਬੰਦੇ ਨੇ ਠੱਗੀ ਮਾਰੀ ਹੈ, ਠੀਕ ਹੈ। ਵੀਡੀਓ ਪੂਰੀ ਦੇਖਿਓ, ਕੁੜੀ ਨਾਲ ਕੀ ਹੋਇਆ, ਇਹਨੂੰ ਕਿਵੇਂ ਲੈ ਕੇ
ਹਾਂਜੀ, ਮੇਰੀ ਵੀਡੀਓ ਨਾ ਜੀ ਅੱਗੇ ਤੋਂ ਅੱਗੇ ਸ਼ੇਅਰ ਜ਼ਰੂਰ ਕਰਨਾ ਤਾਂ ਕਿ ਪਤਾ ਲੱਗੇ ਵੀ ਮੇਰੇ ਨਾਲ ਕੀ ਰਾਤ ਬੀਤੀ ਆ।
ਹਾਂ ਬਾਈ, ਇਹਦੀ ਵਿਚਾਰੀ ਦੀ ਮਦਦ ਹੋ ਜੇ ਯਾਰ ਕੁੜੀ ਦੀ, ਕਿਉਂਕਿ ਇਹਦੇ ਪਰਿਵਾਰ ਤੋਂ ਵੀ ਗਈ। ਇਹਦਾ ਵਿਆਹ ਸੀਗਾ ਤੇ ਵਿਆਹ ਕਿਤੇ ਤੁਹਾਡਾ ਬਰਾਤ ਕਿਤੇ?
ਕੱਲ ਕੱਲ ਬਰਾਤ ਸੀ, ਅੱਜ ਅਜੇ ਤਾਂ ਜੇ ਦੇਖੋ ਮਹਿੰਦੀ ਮੁੰਦੀ ਲਵਾਉਣੀ ਸੀ, ਸਾਰਾ ਕੁਝ ਕਰਨ ਵਾਲਾ ਸੀ। ਮੈਂ ਘਰੇ ਜੀ ਬਹਾਨਾ ਲਾ ਕੇ।
ਮਹਿੰਦੀ ਲਾਉਣ ਵਾਸਤੇ ਬਹਾਨੇ ਆਏ ਹੋ ਤੁਸੀਂ?
ਹਾਂਜੀ ਹਾਂਜੀ।
ਮਹਿੰਦੀ ਲਾਉਣ ਦੇ ਬਹਾਨੇ ਬਾਈ ਕੁੜੀ ਆਈ ਸੀਗੀ ਤੇ ਉੱਥੇ ਮਤਲਬ ਇਹ ਭੱਜਿਆ ਹੀ, ਪਰ ਉਹ ਇਹਨੂੰ ਇੱਥੇ ਲੈ ਕੇ ਉਹਨੇ ਜੋ ਗੱਲਬਾਤ ਕਰਨੀ ਸੀ ਆਪਦਾ ਕਰਕੇ, ਮਤਲਬ ਉਹ ਤੋਂ ਬਾਅਦ ਇਹ ਫੁਰ ਹੋ ਗਿਆ ਤੇ ਹਜੇ ਤੱਕ ਮਿਲ ਨਹੀਂ ਰਿਹਾ, ਫੋਨ ਉਹਦਾ ਬੰਦ ਆਈ ਜਾਂਦਾ। ਤੇ ਪੂਰੀ ਵੀਡੀਓ ਤੁਸੀਂ ਦੇਖਿਓ ਕੁੜੀ ਨਾਲ ਕੀ ਹੋਇਆ, ਵਿਚਾਰੀ ਨਾਲ ਰੋ ਰਹੀ ਹੈਗੀ। ਤੇ ਕੋਈ ਗੱਲ ਨਹੀਂ ਬਾਈ, ਕੋਈ ਚੱਕਰ ਨਹੀਂ, ਮਨ ਨਾ ਹੌਲਾ ਕਰੋ ਕੋਈ, ਤੁਸੀਂ ਰਿਲੈਕਸ ਹੋਵੋ, ਆਪਾਂ ਗੱਲਬਾਤ ਕਰਦੇ ਹਾਂ, ਠੀਕ ਹੈ।
ਫੋਨ ਬੰਦ ਹੋਈ ਜਾਂਦਾ।
ਕੀ ਕੀ ਗੱਲ ਹੋ ਗਈ ਭਾਈ? ਕੀ ਚੱਕਰ ਹੋ ਗਿਆ?
ਹਾਂਜੀ।
ਕੀ ਗੱਲ ਹੋ ਗਈ ਭਾਈ?
ਗੱਲ ਤੁਹਾਨੂੰ ਕਿਵੇਂ ਦੱਸਾਂ ਜੀ ਹੁਣ ਆਹ ਦੇਖ ਲਓ ਮੇਰੇ।
ਨਹੀਂ, ਤੁਹਾਡਾ ਮੂੰਹ ਬੰਨਿਆ ਹੋਇਆ ਹੈ, ਤੁਹਾਡੇ ਚੂੜਾ ਪਾਇਆ ਹੈ, ਉੱਤੇ ਫੁਲਕਾਰੀ ਲਈ ਹੈ। ਇੱਥੇ ਫੋਨ ਕਿਹਨੂੰ ਫੋਨ ਕਰ ਰਹੇ ਹੋ? ਕੀ ਗੱਲ ਹੈ? ਪੂਰੀ ਕੈਮਰੇ ਮੂਹਰੇ ਆਪਾਂ ਲੋਕਾਂ ਨੂੰ ਦੱਸਣੀ ਹੈ ਕੀ ਸੱਚਾਈ ਹੈ। ਤੁਹਾਡੇ ਨਾਲ ਕੀ ਕੀ ਘਟਨਾ ਘਟੀ ਹੈ?
ਸੱਚਾਈ ਤਾਂ ਜੀ ਘਟਨਾ ਇਹ ਹੈ ਜੀ, ਮੇਰਾ ਅੱਜ ਵਿਆਹ ਸੀ।
ਅੱਜ?
ਮੇਰਾ ਅੱਜ ਵਿਆਹ ਸੀ।
ਵਿਆਹ ਸੀ ਅੱਜ?
ਹਾਂਜੀ।
ਠੀਕ ਹੈ।
ਘਰੇ ਮੈਂ ਬਹਾਨਾ ਇਹ ਲਾ ਕੇ ਆਈ ਹਾਂ ਕਿ ਮੈਂ ਪਾਰਲਰ ਚੱਲੀ ਹਾਂ ਤਿਆਰ ਹੋਣ, ਵੀ ਮੈਂ ਜਾਣੀ ਆ, ਉੱਦਾਂ ਫੁਲਕਾਰੀ ਫੁਲਕੂਰੀ ਚੂੜਾ ਅੱਧਾ ਪਾਇਆ, ਅੱਧਾ ਮੈਂ ਛੱਡਤਾ।
ਠੀਕ ਹੈ।
ਤੇ ਉਹ ਤਾਂ ਮੈਨੂੰ ਉਡੀਕਦੇ ਹੋਣਗੇ ਮੈਨੂੰ। ਹੁਣ ਮੇਰਾ ਫੋਨ ਬੰਦ ਕਰ ਲਿਆ ਉਹਨੇ ਮੁੰਡੇ ਨੇ, ਗੱਲ ਨਹੀਂ ਕਰਦਾ।
ਅੱਛਾ।
ਮੈਂ ਉਹਦੇ।
ਮੁੰਡਾ ਭੱਜ ਗਏ ਹੋ ਤੁਸੀਂ?
ਹਾਂਜੀ, ਮੈਂ ਘਰੋਂ, ਮੇਰਾ ਵਿਆਹ ਸੀਗਾ, ਤੁਹਾਨੂੰ ਦੱਸੀ ਜਾਂਦੀ ਹਾਂ।
ਹੂੰ ਹੂੰ
ਤੇ ਮੈਂ ਘਰੋਂ ਭੱਜ ਗਈ ਆ, ਮੈਨੂੰ ਇਹਨੇ ਕਿਹਾ ਵੀ ਤੂੰ ਉੱਥੇ ਆ ਜਾ।
ਹੂੰ
ਉੱਥੇ ਆ ਗਈ, ਉੱਥੇ ਕੇਰਾ ਮੇਰੀ ਉਹਦੇ ਨਾਲ ਗੱਲ ਹੋਈ ਆ।
ਹੂੰ।
ਮੁੜ ਕੇ ਉਰੇ ਆ ਗਈ, ਮੈਨੂੰ ਕਹਿੰਦਾ ਤੂੰ ਉੱਥੇ ਵਗ ਜਾ ਟਿਕਾਣੇ ਤੇ, ਕਹਿੰਦਾ ਉੱਥੇ ਪੱਖੇ ਪੁੱਖੇ ਲੱਗੇ ਨੇ, ਦੇਖੋ ਜੀ ਇੱਥੇ ਤਾਂ ਕੁਛ ਵੀ ਹੈ ਨਹੀਂ।
ਫੋਨ ਲਾ ਕੇ ਦੇਖੋ, ਆਹ ਧਰਮਸ਼ਾਲਾ 'ਚ ਬਾਈ ਕੁੜੀ ਨੂੰ ਛੱਡ ਗਿਆ ਬੰਦਾ।
ਫੋਨ ਲੱਗ ਨਹੀਂ ਰਿਹਾ ਜੀ।
ਫੋਨ ਲਾਇਓ ਮਾੜਾ, ਫੋਨ ਸਵਿਚ ਆਫ ਹੈ ਕਿ ਲਾਓ ਮਾੜਾ ਜਿਹਾ।
ਨਹੀਂ, ਬੰਦ ਆ ਰਿਹਾ।
ਇਹ ਬਾਈ ਜੀ ਗਰੀਬ ਘਰ ਤੋਂ ਕੁੜੀ ਹੈ ਜੀ, ਇਹਦੇ ਨਾਲ ਸ਼ਰੇਆਮ ਧੱਕਾ ਕੀਤਾ ਇੱਕ ਮੁੰਡੇ ਨੇ। ਤੇ ਬਾਈ ਕੀ ਨਾਂ ਹੈ ਮੁੰਡੇ ਦਾ, ਕੀ ਨਾਂ ਹੈ ਜੀ?
ਮੁੰਡੇ ਦਾ ਨਾਮ ਤਾਂ ਜੀ ਹੈਗਾ ਗਾ ਗੱਗੂ।
ਗੱਗੂ ਹੈ।
ਹਾਂਜੀ।
ਤੇ ਉਹਦੇ ਪਿਓ ਦਾ ਨਾਂ ਕੀ ਹੈ?
ਉਹਦੇ ਪਿਓ ਦਾ ਨਾਮ ਭੋਲਾ।
ਭੋਲਾ।
ਹਾਂਜੀ।
ਤੇ ਬਾਈ ਕਿੰਨੇ ਚਿਰ ਤੋਂ ਤੁਹਾਡੇ ਨਾਲ ਉਹਦੇ ਨਾਲ ਗੱਲਬਾਤ ਸੀਗੀ?
ਗੱਲਬਾਤ ਤਾਂ ਜੀ ਹੋਈ ਤਾਂ ਵੈਸੇ 3-4 ਮਹੀਨਿਆਂ ਤੋਂ ਹੀ ਸੀਗੀ।
ਹੂੰ।
ਪਰ ਉਹ ਮੈਨੂੰ ਕਹੀ ਗਿਆ ਤੂੰ ਵਿਆਹ ਨਹੀਂ ਕਰਾਉਣਾ, ਮੈਂ ਤੇਰੇ ਨਾਲ ਵਿਆਹ ਕਰਾਊਂਗਾ।
ਹੂੰ।
ਮੁੜ ਕੇ ਮੇਰੇ ਘਰਦਿਆਂ ਨੇ ਜ਼ਬਰਦਸਤੀ ਮੇਰਾ ਰਿਸ਼ਤਾ ਪੱਕਾ ਕਰਤਾ, ਮੇਰਾ ਵਿਆਹ ਵੀ ਰੱਖਤਾ।
ਤੁਹਾਡੇ ਘਰੇ ਪਤਾ ਲੱਗ ਗਿਆ ਸੀਗਾ ਵੀ ਉਧਰ ਥੋੜੀ ਕਿਸੇ ਨਾਲ ਗੱਲਬਾਤ ਚੱਲਦੀ ਹੈ?
ਹਾਂਜੀ ਹਾਂਜੀ, ਪਤਾ ਲੱਗ ਗਿਆ ਸੀ। ਉਹਦੇ ਪਿੱਛੇ ਮੈਂ ਕੁੱਟਮਾਰ ਖਾਈ, ਬਹੁਤ ਕੁਝ ਹੋਇਆ ਮੇਰੇ ਨਾਲ। ਚਲੋ ਅੱਗੇ ਮੈਂ ਸਾਰਾ ਕੁਝ ਬਰਦਾਸ਼ਤ ਕੀਤਾ ਕਿ ਪਿਆਰ ਦੇ ਵਿੱਚ ਜੀ ਸਾਰਾ ਕੁਝ ਦੇਖਣਾ ਪੈਂਦਾ।
ਹੂੰ। ਤੁਸੀਂ ਕਿਉਂ ਬਰਦਾਸ਼ਤ ਕੀਤਾ ਬਾਈ?
ਬਰਦਾਸ਼ਤ ਜੀ ਮੈਂ ਇਹ ਤਾਂ ਕਰਕੇ ਕੀਤਾ, ਉਹਨੂੰ ਪਾਉਣ ਪਿੱਛੇ, ਤਾਂ ਕਰਕੇ।
ਹੂੰ।
ਪਰ
ਤੁਹਾਨੂੰ ਉਹਨੇ ਕੋਈ ਲਾਰੇ ਲਾਏ ਹੋਣ, ਤੁਹਾਨੂੰ ਉਹਨੇ ਸੁਪਨੇ ਦਿਖਾਏ ਹੋਣ?
ਮੈਂ ਤੁਹਾਨੂੰ ਉਹੀ ਗੱਲ ਦੱਸਦੀ ਆ, ਮੈਨੂੰ ਸੁਪਨੇ ਦਿਖਾਏ ਸੀ, ਮੈਨੂੰ ਕਹਿੰਦਾ ਸੀ ਮੈਂ ਤੇਰੇ ਨਾਲ ਵਿਆਹ ਕਰਾਊਂਗਾ, ਆਪਣਾ ਘਰ-ਬਾਰ ਬਹੁਤ ਹੈਗਾ, ਮੇਰੇ ਕੋਲ ਗੱਡੀ ਆ, ਬੁਲਟ ਵੀ ਆ, ਕੋਠੀ ਪਾਈ ਹੈਗੀ। ਪਰ ਜੀ ਮੈंने ਪਿੰਡ 'ਚ ਪਤਾ ਕੀਤਾ, ਮੈਂ ਇੱਧਰ ਸਾਰੇ ਕਿਤੇ ਫਿਰ ਕੇ ਆਈ ਹਾਂ।
ਹੂੰ।
ਉਹਦਾ ਕਹਿੰਦੇ ਵੀ ਇੱਥੇ ਨਾਮੋ ਨਿਸ਼ਾਨੀ ਹੈ ਨਹੀਂ, ਉਹ ਤਾਂ ਘਰੋਂ ਬੇਦਖਲ, ਇੱਕ ਛੋਟਾ ਜਿਹਾ ਕਮਰਾ ਪਾਇਆ ਹੈਗਾ।
ਹੂੰ।
ਉਹਦੀ ਮਾਤਾ ਜੀ ਸੀ, ਜਮਾਂ ਹੀ ਬਿਰਧ ਸੀ।
ਹੂੰ।
ਉਹਨੂੰ ਤਾਂ ਨਾ ਸਮਝ ਹੀ ਨਹੀਂ ਆਉਂਦੀ, ਕੰਨਾਂ ਤੋਂ ਸੁਣਦਾ ਨਹੀਂ ਜੀ।
ਅੱਛਾ, ਪਰਿਵਾਰ 'ਚ ਕੌਣ ਕੌਣ ਹੈ ਮੁੰਡੇ ਦੇ?
ਕੱਲੀ ਮਾਤਾ ਸੀ ਜੀ, ਦੂਸਰਾ ਆਪ ਸੀ ਜੀ, ਹਾਂ।
ਇਕੱਲੀ ਮਾਤਾ ਹੀ ਹੈ? ਕੱਚੇ ਘਰੇ ਰਹਿੰਦੀ ਹੈ ਕਿ ਕੋਈ ਵਧੀਆ ਘਰ ਹੈ?
ਨਹੀਂ ਨਹੀਂ ਜੀ, ਇੱਕੋ ਹੀ ਕਮਰਾ ਜੀ, ਉਹਦੇ ਵਿੱਚ ਪੱਖਾ ਵੀ ਹੈ ਨਹੀਂ ਗਾ, ਬਾਹਲੀ ਗੱਲ ਕੀ ਆ।
ਅੱਛਾ, ਮਤਲਬ ਮੁੰਡੇ ਨੇ ਤੁਹਾਨੂੰ ਇਮੋਸ਼ਨਲ ਬਲੈਕਮੇਲ ਕੀਤਾ?
ਮੁੰਡੇ ਨੇ ਮੈਨੂੰ ਇਮੋਸ਼ਨਲ ਬਣਾਇਆ ਜੀ। ਜਿੱਥੇ ਮੈਂ ਰਿਸ਼ਤਾ ਕੀਤਾ ਸੀ, ਉਹ ਮੁੰਡਾ ਚੰਗੀ ਸਰਕਾਰੀ ਨੌਕਰੀ ਤੇ ਲੱਗਿਆ ਹੋਇਆ ਸੀ।
ਅੱਛਾ, ਉਹ ਮੁੰਡਾ ਕੀ ਕਰਦਾ ਸੀਗਾ?
ਉਹ ਮੁੰਡਾ ਤਾਂ ਜੀ ਸਰਕਾਰੀ ਨੌਕਰੀ ਸੀਗਾ।
ਕਿੰਨੀ ਤਨਖਾਹ ਹੈ ਉਹਦੇ ਮੁੰਡੇ ਦੀ?
ਉਹਦੀ ਤਾਂ ਜੀ ਵਾਧੂ ਜੀ ਹੈਗੀ ਜੀ, 70-80 ਹਜ਼ਾਰ ਰੁਪਇਆ ਸੈਲਰੀ।
ਹੁਣ ਬਾਈ ਚੱਕ ਲਓ, ਚੱਕ ਲਓ, ਚੱਕ ਲਓ, ਧਰ ਲਓ, ਧਰ ਲਓ, ਗੱਲ ਹੋ ਗਈ ਪੂਰੀ। ਤੁਹਾਡੇ ਪਿੰਡ ਦੀ ਵੀ ਸਾਰੇ ਮਤਲਬ ਰਿਸ਼ਤੇਦਾਰ ਆਏ ਹੋਣੇ ਆ, ਤੇਰੇ ਮਾਮੇ, ਚਾਚੇ, ਤਾਏ, ਫੁੱਫੜ, ਭੂਆ, ਬਰਾਤ ਵੀ ਆਈ ਹੈ, ਉਹ ਆ ਰਹੀ ਹੋਣੀ ਹੈ।
ਹਾਂਜੀ। ਹਾਂਜੀ, ਹੁਣ ਤੱਕ ਤਾਂ ਜੀ, ਹੁਣ ਤੱਕ ਜੀ ਘਰੇ ਇੱਕ ਰੌਲਾ ਪੈ ਗਿਆ ਹੋਣਾ ਵੀ ਮੈਂ ਘਰੇ ਹੈ ਨਹੀਂ ਗੀ, ਕਿਉਂਕਿ ਮੈਂ ਮੇਰੀ ਸਹੇਲੀ ਦੇ ਨਾਲ ਤੇ ਉਹਦੇ ਤੌਰ ਤੇ ਘਰੋਂ ਬਾਹਰ ਆਈ ਸੀ।
ਹੂੰ। ਕਿਵੇਂ, ਕੀ ਬਹਾਨਾ ਲੱਗ ਗਿਆ ਇਹ ਘਰੋਂ?
ਮੈਂ ਇਹਨੂੰ ਇਹ ਬਹਾਨਾ ਲਾ ਕੇ ਸੀ ਵੀ ਮੈਂ ਵਾਲ ਸੈੱਟ ਕਰਾਉਣੇ ਆ ਤੇ ਕੁਛ ਥੋੜਾ ਜਿਹਾ ਸਮਾਨ ਹੋਰ ਸੀਗਾ ਵੀ ਚਲੋ ਅਸੀਂ ਲੈ ਕੇ ਵਾਪਸ ਆ ਜਾਂਗੇ।
ਹੂੰ ਹੂੰ
ਬਰਾਤ ਤਾਂ ਮੇਰੀ
ਤੇ ਫਿਰ ਹੁਣ ਤੁਸੀਂ ਇੱਥੇ ਬਾਈ ਕੀ ਕਰ ਰਹੇ ਹੋ? ਤੁਸੀਂ ਸਾਨੂੰ ਬੁਲਾਇਆ ਹੈ ਵੀ ਪੱਤਰਕਾਰ ਸਾਹਿਬ ਤੁਸੀਂ ਜਾਓ ਮੇਰੀ ਵੀਡੀਓ ਬਣਾਓ।
ਬਰਾਤ ਤਾਂ ਵੈਸੇ ਮੇਰੀ, ਹਾਂ ਹਾਂ, ਬਰਾਤ ਤਾਂ ਮੇਰੀ ਕੱਲ ਸਵੇਰੇ ਆਉਣੀ ਆ। ਵੈਸੇ ਅੱਜ ਮਹਿੰਦੀ ਦਾ ਸੀਗਾ, ਅੱਜ ਮੇਰੇ ਹਜੇ ਤੱਕ ਮਹਿੰਦੀ ਵੀ ਨਹੀਂ ਲਾਈ ਆ, ਦੇਖ ਲਾਉਣੀ ਸੀ ਹਜੇ ਤਾਂ ਜੀ।
ਅੱਛਾ, ਮਹਿੰਦੀ ਵੀ ਨਹੀਂ ਲਾਈ। ਹੁਣ ਬਾਈ ਪੂਰੀ ਬੇਇੱਜ਼ਤੀ ਵਾਲੀ ਗੱਲ ਹੈ ਵੀ ਇੱਕ ਪੰਜਾਬ ਦੇ ਵਿੱਚ ਕੁੜੀ ਮਤਲਬ ਕਿਸੇ ਆਪਦੇ ਆਸ਼ਿਕ ਨਾਲ ਭੱਜ ਕੇ ਵਿਆਹ ਸੀਗਾ, ਵਿਆਹ ਵਾਲੇ ਦਿਨ
ਉਹਨੇ ਹਾਂਜੀ ਬਹੁਤ ਸੁਪਨੇ ਦਿਖਾਏ ਮੈਨੂੰ, ਸਾਰੇ ਸੁਪਨੇ ਚੂਰਾ ਚੂਰ ਕਰਤੇ ਉਹਨੇ।
ਤੁਹਾਨੂੰ ਪਹਿਲਾਂ ਉਹਨੇ ਕੋਈ ਉਸ ਮਤਲਬ ਤੁਹਾਨੂੰ ਫਸਾਉਣ ਵਾਸਤੇ ਜਾਂ ਤੁਹਾਨੂੰ ਗੱਲਾਂ 'ਚ ਕੁਛ ਉਹਨੇ ਤੁਹਾਨੂੰ ਗਿਫਟ ਵੀ ਗਿਫਟ ਦਿੱਤੇ ਆ ਮਾੜੇ ਮੋਟੇ, ਜਿਹਨਾਂ ਕਿ ਤੁਸੀਂ ਉਹਦੀਆਂ ਗੱਲਾਂ 'ਚ ਆ ਗਏ?
ਕਿਉਂਕਿ ਜੀ ਬਸ ਜੀ ਇੱਕ ਦੋ ਗਿਫਟ ਬਸ ਮੰਨ ਲਓ ਚੂੜੀਆਂ ਦੇਤੀਆਂ, ਚੈਨੀ ਚੁੰਨੀ ਜੀ, ਪੈਸੇ ਇੱਕ ਦੋ ਵਾਰੀ ਬਸ।
ਠੀਕ ਹੈ, ਉਹਦੇ ਨਾਲ ਤੁਹਾਨੂੰ ਐਂ ਹੋ ਗਿਆ ਵੀ ਮੁੰਡਾ ਚੰਗਾ ਹੈ।
ਤੇ ਮੈਂ ਜੀ ਵੀ ਹਾਂ ਮੇਰਾ ਕਰਦਾ ਗਾ ਉਹ।
ਮਸ਼ੀਨਰੀ ਦਾ ਉਹ ਤੁਸੀਂ ਦੇਖਿਆ ਸੀ ਉਹਦੇ ਹੱਥ 'ਚ ਵੀ ਮੋਟਰਸਾਈਕਲ?
ਨਹੀਂ ਜੀ, ਮੋਟਰਸਾਈਕਲ ਸੀ ਤਾਂ ਸੀਗਾ ਉਹਦੇ ਕੋਲੇ।
ਹੂੰ
ਮੈਂ ਪੁੱਛਦੀ ਹੁੰਦੀ ਸੀ ਨਵਾਂ ਜਿਹਾ ਮੋਟਰਸਾਈਕਲ ਵੀ ਤੂੰ ਕਿਹਦਾ ਲੈ ਕੇ ਆਉਣਾ ਗਾ, ਵੀ ਇਹ ਆਪਣਾ।
ਹੂੰ
ਕਹਿੰਦਾ ਲੈ ਯਾਰ ਇਹ ਮੋਟਰਸਾਈਕਲ ਤਾਂ ਮੇਰੇ ਘਰੇ ਪੰਜ ਖੜੇ ਨੇ, ਇਹ ਤਾਂ ਫਿਰ ਵੀ ਸਿੰਪਲ ਜੀ ਗੱਲ ਆ।
ਹੂੰ ਅੱਛਾ, ਵੀ ਮੋਟਰਸਾਈਕਲ ਮੇਰੇ ਕੋਲ ਪੰਜ ਖੜੇ ਆ, ਮੇਰੇ ਕੋਲ ਗੱਡੀਆਂ ਇਹ ਹੈ ਉਹ ਹੈ, ਮਤਲਬ ਉਹ ਚੀਜ਼ ਦਾ ਝੂਠ ਬੋਲ ਕੇ ਤੁਹਾਨੂੰ ਉਹ ਬੰਦੇ ਨੇ ਗੱਲਾਂ 'ਚ ਫਸਾ ਲਿਆ।
ਹਾਂਜੀ, ਗੱਲਾਂ 'ਚ ਫਸਾ ਲਿਆ ਕਿਉਂਕਿ ਜੀ ਮੈਂ ਘਰੋਂ ਵਧੀਆ ਸੀ ਜੀ, ਘਰ ਬਾਰ ਸਾਡਾ ਵਧੀਆ, ਮੇਰੇ ਡੈਡੀ ਜੀ ਵਧੀਆ ਨੇ ਜੀ, ਬੈਂਕ ਮੈਨੇਜਰ ਨੇ।
ਹੂੰ ਹੂੰ
ਹਾਂਜੀ, ਪੈਸਾ ਟਕਾ ਵਧੀਆ, ਘਰ ਵੀ ਬਹੁਤ ਸੋਹਣਾ ਸਾਡਾ, ਕੋਠੀ ਪਾਈ ਹੈ, ਚੰਗੀ ਗੱਡੀ ਹੈ ਡੈਡੀ ਕੋਲ।
ਕਿੰਨੇ ਪੜ੍ਹੇ ਹੋ ਬਾਈ ਤੁਸੀਂ?
ਮੈਂ ਤਾਂ ਜੀ ਪਲੱਸ 2 ਕੀਤੀ ਹੈ।
ਪਲੱਸ 2 ਕੀਤੀ ਹੈ।
ਹਾਂਜੀ।
ਤੇ ਬਾਈ ਤੁਹਾਨੂੰ ਇਸ ਗੱਲ ਦਾ ਸ਼ਰਮ ਨਹੀਂ ਵੀ ਤੁਹਾਨੂੰ ਵੀ ਤੁਹਾਡੇ ਪਿਓ ਨੇ, ਇਹ ਵੀ ਹੋ ਸਕਦਾ ਵੀ ਤੁਹਾਡੇ ਪਿਓ ਨੇ ਕੋਈ ਕਦਮ ਚੱਕ ਲਏ, ਫਾਹਾ ਲੈ ਲਏ ਤੁਹਾਡੇ ਭੱਜਣ ਤੇ?
ਉਹੀ ਗੱਲ ਹੈ ਜੀ, ਮੈਂ ਦੇਖੋ ਜੀ 4 ਦਿਨਾਂ ਦੇ ਪਿਆਰ ਦੇ ਬਦਲੇ ਜੀ ਮੈਂ ਆਪਣੇ ਉਹ ਮਾਂ ਬਾਪ ਛੱਡਤੇ ਜਿਨ੍ਹਾਂ ਨੇ, ਜਿਸ ਮਾਂ ਨੇ ਮੈਨੂੰ 9 ਮਹੀਨੇ ਢਿੱਡ 'ਚ ਰੱਖਿਆ, ਮੈਨੂੰ ਜੰਮਿਆ ਪਾਲਿਆ, ਜਿਹਦੀ ਵਜ੍ਹਾ ਨਾਲ ਮੈਂ ਅੱਜ ਇੱਥੇ ਤੱਕ ਪਹੁੰਚ ਗਈ।
ਹੂੰ ਹੂੰ
ਤੇ ਮੈਂ ਦੇਖੋ ਜੀ ਇਸ ਬੰਦੇ ਖਾਤਰ ਮੈਂ ਆਪਣੇ ਮਾਂ ਬਾਪਾਂ ਨੂੰ ਛੱਡਤਾ ਤੇ ਉਹਨੇ ਦਿਲ ਅੱਜ ਮੈਨੂੰ ਹੀ ਛੱਡਤਾ। ਉਹਦਾ ਹਜੇ ਤੱਕ ਪਤਾ ਵੀ ਹੈ ਨਹੀਂਗਾ ਕਿੱਥੇ ਹੈ।
ਬਾਈ ਤੁਸੀਂ ਭੱਜੇ ਹੋ, ਜਿਹੜਾ ਬੰਦਾ ਉਹਨੇ ਤੁਹਾਨੂੰ ਕਿਉਂ ਛੱਡਿਆ? ਇੱਥੇ ਆ ਕੇ ਤੁਹਾਨੂੰ ਕੀ ਕੀ ਸ਼ਬਦ ਕਹੇ ਜਿਹਦੇ ਕਰਕੇ?
ਇਸ ਗੱਲ ਦਾ ਸ਼ਬਦ ਉਹਨੇ ਮੈਨੂੰ ਇਹ ਗੱਲ ਕਹੀ ਹੈ ਜੀ, ਮੈਨੂੰ ਕਹਿੰਦਾ ਤੂੰ ਪ੍ਰੀਤ ਆ ਗਈ ਘਰੋਂ, ਕਿਉਂਕਿ ਮੈਨੂੰ ਪਿਆਰ ਨਾਲ ਉਹ ਪ੍ਰੀਤ ਹੀ ਕਹਿੰਦਾ ਸੀਗਾ, ਉਸੇ ਨੇ ਰੱਖਿਆ ਸੀ ਮੇਰਾ ਨਾਮ।
ਹੂੰ ਹੂੰ ਹੂੰ
ਤੇ ਮੈਂ ਕਿਹਾ ਜੀ ਮੈਂ ਘਰੋਂ ਤਾਂ ਚੱਲ ਪਈ ਵੀ ਮੇਰੀ ਸਹੇਲੀ ਮੇਰੇ ਨਾਲ ਆ, ਇਹਨੂੰ ਮੈਂ ਆਪਦੇ ਘਰੇ ਚਲੀ ਜਾਊਗੀ ਤੇ ਮੈਂ ਤੁਹਾਡੇ ਕੋਲ ਆ ਰਹੀ ਹਾਂ।
ਹੂੰ ਮਤਲਬ ਤੁਸੀਂ ਇਹ ਵੀ ਗੱਲ ਵੀਡੀਓ ਬਣਾਉਣ ਤੋਂ ਪਹਿਲਾਂ ਹੋਈ ਹੈ ਵੀ ਉਹਨੇ ਤੁਹਾਨੂੰ ਫੋਨ ਲਾ ਕੇ ਇਹ ਵੀ ਗੱਲ ਕਹੀ ਜਿਹੜੀ ਇਹਦੀ ਮਾਂ ਦੀ ਨਹੀਂ ਬਣੀ ਅਤੇ ਪਿਓ ਦੀ ਨਹੀਂ ਬਣੀ, ਭਰਾਵਾਂ ਦੀ ਨਹੀਂ, ਬੰਦੇ ਦੀ ਨਹੀਂ ਬਣੀ, ਮੇਰੀ ਕਿੱਥੇ ਬਣੂ?
ਹਾਂ, ਉਹੀ ਗੱਲ ਮੈਂ ਤੁਹਾਨੂੰ ਦੱਸਦੀ ਹਾਂ ਜੀ, ਮੈਂ ਤੁਹਾਨੂੰ ਸਾਰੀ ਗੱਲ ਦੱਸਦੀ ਹਾਂ, ਤੁਸੀਂ ਮੇਰੀ ਗੱਲ ਸੁਣੋ।
ਹੂੰ
ਮੈਨੂੰ ਕਹਿੰਦਾ ਵੀ ਕਿੱਥੇ ਖੜੀ ਆ? ਮੈਂ ਕਿਹਾ ਜੀ ਮੈਂ ਫਲਾਨੀ ਜਗ੍ਹਾ ਆ ਗਈ। ਕਹਿੰਦਾ ਯਾਰ ਤੂੰ ਆ ਤਾਂ ਗਈ ਪਰ ਤੇਰਾ ਆਈ ਦਾ ਕੋਈ ਫਾਇਦਾ ਨਹੀਂ। ਮੈਂ ਕਿਹਾ ਕਿਉਂ, ਕੀ ਗੱਲ ਹੋ ਗਈ? ਮੈਂ ਘਰ ਛੱਡ ਕੇ ਆਈ ਹਾਂ ਨਾ, ਤੁਸੀਂ ਮੈਨੂੰ ਸੱਦਿਆ, ਮੈਂ ਤੁਹਾਡੇ ਬੁਲਾਉਣ ਤੇ ਆ ਗਈ, ਤੁਸੀਂ ਹੁਣ ਆਪਾਂ ਚੱਲੀਏ, ਆਪਾਂ ਫਟਾਫਟ ਕੋਰਟ 'ਚ ਚੱਲੀਏ, ਆਪਾਂ ਜੇ ਇੱਦਾਂ ਦੇ ਹੈਗੇ ਆ ਵੀ ਉੱਦਾਂ ਹੀ ਚੱਲ ਵੜਦੇ ਹਾਂ।
ਹੂੰ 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 ਠੀਕ ਹੈ।
ਕਹਿੰਦਾ ਯਾਰ ਤੂੰ ਪਾਗਲ ਹੋਈ ਹੈ, ਮੈਨੂੰ ਕਹਿੰਦਾ ਉਹ।
ਹੂੰ
ਮਹਾ ਪਾਗਲ ਹੋਈ ਹੈ, ਮੈਂ ਨਾ ਇੱਕ ਲੱਤ ਘਬਰਾ ਗਈ ਵੀ ਹਾਏ ਆਹ ਕੀ ਹੋ ਗਿਆ, ਤੇਰੇ ਕੀ ਕਹਿ ਕੀ ਰਹੇ ਨੇ ਮੈਨੂੰ।
ਹੂੰ।
ਕਹਿੰਦਾ ਮੈਂ ਤੇਰੇ ਵਰਗੀ ਕੁੜੀ ਨਾਲੋਂ ਵੀ ਕੋਰਟ ਮੈਰਿਜ ਕਰਾਉਂਗਾ, ਕਹਿੰਦਾ ਤੇਰੇ ਤੋਂ ਪਹਿਲਾਂ ਮੈਨੇ ਚਾਰ ਕੁੜੀਆਂ ਹੋਰ ਰੱਖੀਆਂ।
ਅੱਛਾ।
ਉਹ ਮੈਨੂੰ ਕਹਿੰਦਾ।
ਕਹਿੰਦਾ ਵੀ ਤੇਰੇ ਕਰਕੇ ਤੇਰੇ ਵਰਗੀ ਜਨਾਨੀ ਨੂੰ ਮੈਂ ਰੱਖ ਨਹੀਂ ਸਕਦਾ।
ਹਾਂ, ਮੈਂ ਕਿਹਾ ਚਾਰ ਕੁੜੀਆਂ ਰੱਖੀਆਂ ਤੇ ਮੈਨੂੰ ਇਸ ਗੱਲ ਦਾ ਤੁਸੀਂ ਕਦੇ ਪਤਾ ਵੀ ਨਹੀਂ ਲੱਗਣ ਦਿੱਤਾ। ਜੇ ਤੁਹਾਡੇ ਕੋਲੇ ਚਾਰ ਸੀ ਫਿਰ ਤੁਸੀਂ ਮੇਰੇ ਮਗਰ ਕਿਉਂ ਲੱਗੇ?
ਹੂੰ।
ਤੇ ਨਾਲੇ ਤੁਸੀਂ ਮੈਨੂੰ ਸਾਰੇ ਪਾਸੇ ਤੋਂ ਉਹ ਕਰਤਾ, ਮੇਰਾ ਤਾਂ ਘਰੇ ਵਿਆਹ ਰੱਖਿਆ ਹੋਇਆ ਸੀ।
ਹੂੰ। ਹੂੰ।
ਨਾ ਜਾਣੇ ਮੇਰਾ ਪਿਓ ਕੁਛ ਖਾ ਕੇ ਮਰ ਜੇ, ਮੇਰੀ ਮਾਂ ਟੈਨਸ਼ਨ 'ਚ ਮਰ ਜੇ, ਕੌਣ ਜ਼ਿੰਮੇਵਾਰ ਆ?
ਹੂੰ।
ਕਿਉਂਕਿ ਜੀ ਕਾਲਸ ਦਾ ਟਿੱਕਾ ਤਾਂ ਮੇਰੇ ਤੇ ਹੀ ਲੱਗ ਜਾਣਾ ਵੀ ਕੁੜੀ ਇਹਨਾਂ ਦੀ ਘਰੋਂ ਗਈ ਤਾਂ ਇਹਦਾ ਕੰਮ ਹੋਇਆ।
ਬਿਲਕੁਲ ਬਾਈ, ਮੁੰਡੇ ਦਾ ਕਹਿੰਦੇ ਵੀ ਇਹਨਾਂ ਤੇ ਉੱਤੇ ਘੋੜੇ ਹੁੰਦੇ ਆ।
ਹਾਂਜੀ ਹਾਂਜੀ, ਉਹੀ ਗੱਲ ਆ।
ਉਹਨਾਂ ਦਾ ਕਿਸੇ ਨੇ ਕੁਝ ਕਹਿਣਾ ਨਹੀਂ, ਨਾ ਪਤਾ ਹੈ ਵੀ ਉਹਦੇ ਨਾਲ ਭੱਜਿਆ ਹੈ।
ਕਹਿੰਦਾ ਦੇਖ ਮੇਰੀ ਗੱਲ, ਹਾਂ ਮੈਨੂੰ ਕਹਿੰਦਾ ਤੂੰ ਦੇਖ ਮੇਰੀ ਗੱਲ ਸੁਣ, ਕਹਿੰਦਾ ਜਿਹੜੀ ਤੂੰ ਅੱਜ ਇੱਕ ਮੇਰੇ ਪਿੱਛੇ ਉਹਦੇ ਮਾਂ-ਬਾਪ ਛੱਡ ਕੇ ਤੁਰਿਆ ਈ, ਤੇ ਉਹ ਤਾਂ ਯਾਰ ਮੈਨੂੰ ਤਾਂ ਕਦੋਂ ਵੀ ਕਿਤੇ ਵੀ ਛੱਡ ਕੇ ਜਾ ਸਕਦੀ ਹੈ। ਮੈਂ ਕਿਹਾ ਯਾਰ ਮੈਂ ਤੇਰੇ ਖਾਤਰ ਛੱਡੇ ਮਾਂ-ਬਾਪ, ਮੈਂ ਆਪਦੇ ਸਵਾਦ ਵਾਸਤੇ ਥੋੜੀ ਨਾ।
ਹੂੰ। ਨਹੀਂ, ਫਿਰ ਉਹਦੀ ਗੱਲ ਵੀ ਸਹੀ ਹੈ ਜੇ ਦੇਖਿਆ ਜਾਵੇ ਤਾਂ। ਉਹ ਕਹਿੰਦਾ ਵੀ ਤੂੰ ਉਹਦਾ ਘਰ ਵਾਲਾ ਛੱਡਤਾ, ਉਹਦਾ ਮਾਂ ਛੱਡਤਾ, ਪਿਓ ਛੱਡਤਾ, ਭਰਾ ਛੱਡਤਾ, ਭੈਣ ਛੱਡਤੀ, ਰਿਸ਼ਤੇਦਾਰ ਛੱਡਤੇ, ਤਾਂ ਤੂੰ ਮੈਨੂੰ ਵੀ ਛੱਡ ਸਕਦੀ ਹੈ।
ਹਾਂਜੀ
ਇਹ ਵੀ ਗੱਲ ਸੋਚਣ ਵਾਲੀ ਹੈ ਬਾਈ ਇਹ।
ਹਾਂਜੀ, ਉਹਨੇ ਮੈਨੂੰ ਜਦੋਂ ਇਹ ਗੱਲ ਆਖੀ ਨਾ ਕਿ ਸਹੀ ਗੱਲ ਆ ਕਿ ਆਪਣੇ ਆਪਣੇ ਹੀ ਹੁੰਦੇ ਨੇ, ਬਗਾਨੇ ਬਗਾਨੇ ਹੁੰਦੇ ਨੇ।
ਹੂੰ।
ਤੇ ਮੈਂ ਹੁਣ ਇਹੀ ਕਹਿਣਾ ਚਾਹੁੰਦੀ ਆ ਕਿ ਮੇਰੀ ਆਦੇ ਹੱਥ ਬੰਨ੍ਹ ਕੇ ਰਿਕੁਐਸਟ ਆ ਜੀ ਕਿ ਕੋਈ ਵੀ ਏਦਾਂ ਦਾ ਕਦਮ ਨਾ ਚੁੱਕੇ।
ਫੋਨ ਲਾ ਕੇ ਦੇਖੋ ਬਈ ਇੱਕ ਵਾਰੀ ਵੀ ਕੀ ਹੈ।
ਫੋਨ ਨਹੀਂ ਲੱਗਦਾ ਜੀ ਫੋਨ।
ਲਾ ਕੇ ਦੇਖੋ। ਬਲੌਕ 'ਚ ਪਾਇਆ ਹੋਇਆ ਕਿ ਕੀ ਚੱਕਰ ਹੈ, ਤੁਸੀਂ ਕਲੀਅਰ ਕਰੋ।
ਨਹੀਂ ਜੀ, ਬੰਦ ਆ, ਸੁੱਚ ਬੰਦ ਆ, ਸੁੱਚ ਆਫ ਆ।
ਅੱਛਾ। ਬਾਈ ਕਿਉਂ ਫਿਰ ਪੰਜਾਬ ਦੇ ਵਿੱਚ ਕਿਉਂ ਹੋ ਰਹੇ ਆ, ਕੁੜੀਆਂ ਕਿਉਂ ਭੱਜ ਰਹੀਆਂ? ਤੁਹਾਨੂੰ ਭੱਜਣ ਦੀ ਕੀ ਲੋੜ ਸੀਗੀ?
ਕੁੜੀਆਂ ਭੱਜ ਰਹੀਆਂ ਨੇ ਜੀ, ਜਦੋਂ ਹੁਣ ਜੀ ਮੁੰਡੇ ਦੇਖ ਲਓ ਜੀ ਆਪਦੇ ਪਿਆਰ ਦੇ ਚੱਕਰ 'ਚ ਫਸਾ ਲੈਂਦੇ ਨੇ, ਉਹਨਾਂ ਨਾਲ ਵਾਅਦੇ ਕਰਦੇ ਨੇ, ਦਾਅਵੇ ਕਰਦੇ ਨੇ ਕਿ ਮੈਂ ਤੇਰੇ ਨਾਲ ਵਿਆਹ ਕਰਾਊਂਗਾ, ਜੇ ਤੂੰ ਕਿਤੇ ਹੋਰ ਵਿਆਹ ਕਰਾ ਲਿਆ ਮੈਂ ਕੁਛ ਖਾ ਕੇ ਮਰ ਜੂੰਗਾ, ਤੇਰੇ ਘਰੇ ਆ ਜੂੰ, ਤੇਰੇ ਬਾਰ ਮੂਹਰੇ ਮਰੂੰ, ਇਹੋ ਜਿਹਾ ਕੁਛ ਗੱਲਾਂ ਕਰਦੇ ਨੇ।
ਹੁਣ ਫਿਰ ਹੁਣ ਤੁਸੀਂ ਤੁਹਾਡੀ ਉਹਦੇ ਕੋਲ ਉਹਦੀ ਫੋਟੋ ਤੁਹਾਡੇ ਕੋਲ ਹੈਗੀ ਹੈ?
ਸਰ ਫੋਟੋ ਤਾਂ ਹੈਗੀ ਆ ਜੀ ਫੋਨ ਦੇ ਵਿੱਚ।
ਇਕੱਠਿਆਂ ਦੀ ਫੋਟੋ?
ਹਾਂਜੀ ਹੈਗੀ ਆ ਦੋਨਾਂ ਦੀ।
ਤੇ ਫਿਰ ਹੁਣ ਤੁਸੀਂ ਕੀ ਕਾਰਵਾਈ ਕਰਨ ਲੱਗੇ ਹੋ, ਕੀ ਕਰੋਗੇ?
ਕਾਰਵਾਈ ਜੀ ਉਹਦੇ ਤੇ ਹੁਣ ਮੈਂ ਕੀ ਕਰੂੰਗੀ ਕਰਕੇ, ਜਦੋਂ ਉਹਨੇ ਮੈਨੂੰ ਐਡੀ ਗੱਲ ਬੋਲਤੀ ਹੈ ਕਿ ਤੂੰ ਆਪਣੇ ਮਾਪਿਆਂ ਦੀ ਬਣ ਸਕੀ, ਮੇਰੀ ਕਿੱਥੋਂ ਬਣ ਜੇਗੀ, ਤੇਰੇ ਤੋਂ ਪਹਿਲਾਂ ਮੇਰੇ ਚਾਰ ਕੁੜੀਆਂ ਨਾਲ ਗੱਲਬਾਤ ਆ, ਹੁਣ ਪਿੱਛੇ ਰਹਿ ਵੀ ਕੀ ਗਏ।
ਤੇ ਤੁਸੀਂ ਉਹ ਜਿਹਾ ਕੋਈ ਕਦਮ ਜਿਹਦੇ ਕਰਕੇ ਤੁਹਾਡੇ ਕੋਲੇ ਆਵੇ, ਤੁਹਾਨੂੰ ਲੈ ਕੇ ਜਾਵੇ। ਮਤਲਬ ਕੁੜੀਆਂ ਕੋਲੇ ਬਹੁਤ ਹੈ ਸੋਸ਼ਲ ਮੀਡੀਆ ਤੇ, ਹੁਣ ਤੁਸੀਂ ਵੀਡੀਓ ਵੀ ਪਾਓਗੇ।
ਆਵੇ ਜੀ ਹੁਣ ਮੈਨੂੰ ਆਪਣਾ ਇਹ ਗਲਤੀ ਤੇ ਹੁਣ ਕੀਤੀ ਤੇ ਪਛਤਾਵਾ ਜੀ ਇਸ ਗੱਲ ਤੇ ਕਿ ਮੈਂ ਇੱਕ ਗੈਰ ਮਰਦ ਦੇ ਪਿੱਛੇ ਲੱਗ ਕੇ ਆਪਦੇ ਉਹ ਸਭ ਜੀ ਛੱਡ ਤੇ ਵੀ ਹੁਣ ਮੈਂ ਕਾਹਸੇ ਜੋਗੀ ਨਹੀਂ।
ਹੂੰ। ਹੁਣ ਉਹ ਪਰ ਮੁੰਡੇ ਦੇ ਨਾਲ ਬਈ, ਮੁੰਡੇ ਦੇ ਵਿਚਾਰੇ ਦੇ ਦਿਲ ਤੇ ਕੀ ਬੀਤੀ ਹੋਣੀ ਜਿਹੜਾ ਮੁੰਡਾ ਹੈਗਾ ਹੁਣ ਜੇ।
ਉਹੀ ਗੱਲ ਆ, ਜਿਹਨੇ ਮੈਨੂੰ ਕੱਲ ਵਿਆਹੁਣ ਆਉਣਾ ਸੀ ਉਹ ਵੀ ਮੇਰਾ ਬਹੁਤ ਕਰਦਾ ਸੀ।
ਤੇ ਤੁਸੀਂ ਉਹਨੂੰ ਦੱਸਿਆ ਨਹੀਂ ਪਹਿਲਾਂ ਵੀ ਮੇਰੇ ਕਿਸੇ ਮੁੰਡੇ ਨਾਲ ਗੱਲਬਾਤ ਹੈਗੀ ਆ?
ਨਹੀਂ ਜੀ, ਉਹਨੂੰ ਪਤਾ ਤਾਂ ਨਹੀਂ ਸੀ, ਪਰ ਵੈਸੇ ਮੈਨੂੰ ਪੁੱਛਦੇ ਹੁੰਦੇ ਸੀ ਵੀ ਤੁਸੀਂ ਇੰਨਾ ਉਦਾਸ ਰਹਿੰਦੇ ਹੋ, ਕੀ ਗੱਲ ਆ?
ਹੂੰ।
ਕਿਉਂਕਿ ਮੈਂ ਉਹਨਾਂ ਨਾਲ ਕਦੇ ਚੱਜ ਨਾਲ ਗੱਲਬਾਤ ਨਹੀਂ ਕੀਤੀ ਸੀ ਫੋਨ ਤੇ, ਕਿਉਂਕਿ ਮੇਰਾ ਮਨ ਹੀ ਨਹੀਂ ਸੀ।
ਹੂੰ।
ਵਿਆਹ ਮੇਰੇ ਸਹਿਮਤੀ ਨਾਲ ਨਹੀਂ ਸੀ, ਬਲਕਿ ਧੱਕੇ ਨਾਲ ਹੋ ਰਿਹਾ ਸੀ।
ਬਈ ਫਿਰ ਤੁਸੀਂ ਮੁੰਡੇ ਨੂੰ ਦੱਸਣਾ ਸੀ ਨਾ ਵੀ ਮੈਂ ਬਾਈ ਮੇਰੀ ਕਿਸੇ ਨਾਲ ਹੋਰ ਗੱਲਬਾਤ ਹੈ।
ਗਲਤੀ ਮੇਰੀ ਇਹੀ ਰਹਿ ਗਈ, ਜੇਕਰ ਮੈਂ ਮੁੰਡੇ ਨਾਲ ਗੱਲ ਸ਼ੇਅਰ ਕਰ ਲੈਂਦੀ ਸ਼ਾਇਦ ਕੋਈ ਹੱਲ ਹੋ ਜਾਂਦਾ ਤਾਂ।
ਉਹ ਸਰਕਾਰੀ ਨੌਕਰੀ ਕਰਦਾ, ਤੁਸੀਂ ਤਾਂ ਜ਼ਿੰਦਗੀ ਤਬਾਹ ਕਰਤੀ ਨਾ।
ਉਹੀ ਗੱਲ ਆ ਨਾ ਜੀ, ਇੰਨੇ ਵਧੀਆ ਕੰਮ ਤੇ ਲੱਗੇ ਹੋਏ ਸੀ, ਲੋਕ ਉਹਨੂੰ ਕੀ ਕਹਿਣਗੇ ਵੀ ਯਾਰ ਤੇਰਾ ਵਿਆਹ ਹੋਇਆ ਵੀ ਇਹੋ ਜਿਹੀ ਜਨਾਨੀ ਨਾਲ ਕਰਨਾ ਸੀ ਤੂੰ ਵਿਆਹ ਕਰਵਾਉਣਾ ਸੀ, ਇੱਦਾਂ ਨੱਕ ਡੁਬੋ ਕੇ ਮਰ ਜਾ।
ਬਹੁਤ ਗੱਲਾਂ।
ਕਿੰਨੀਆਂ ਭੈਣਾਂ ਬਾਈ ਤੁਸੀਂ?
ਅਸੀਂ ਦੋ ਜੀ।
ਦੂਜੀ ਵਿਆਹੀ ਹੈ?
ਨਹੀਂ ਜੀ, ਕੁਆਰੀ ਹੈ।
ਫਿਰ ਉਹਦਾ ਰਿਸ਼ਤੇ ਦਾ ਕਿੰਨਾ ਕੀ ਫਰਕ ਪਊਗਾ?
ਉਹ ਤਾਂ ਹੁਣ ਪਤਾ ਹੀ ਹੈ ਜੀ, ਕੋਈ ਫਰਕ ਨਹੀਂ ਪੈਣਾ। ਅਗਲਾ ਕਹੂਗਾ ਵੀ ਜਦੋਂ ਵੱਡੀ ਇਹੀ ਜੀ ਤੇ ਛੋਟੀ ਵੀ ਏਦਾਂ ਦੀ ਹੋਊਗੀ।
ਮੁੰਡੇ ਕਿੰਨੇ, ਭਰਾ ਕਿੰਨੇ ਆ?
ਦੋ ਆ ਜੀ।
ਉਹਨਾਂ ਦੇ ਰਿਸ਼ਤੇ ਹੋਏ ਆ?
ਨਹੀਂ ਜੀ, ਛੋਟੇ ਆ ਮੈਥੋਂ।
ਤੇ ਫਿਰ ਉਹਨਾਂ ਨੂੰ ਰਿਸ਼ਤਾ ਹੋ ਜੂ ਕੱਲ ਨੂੰ?
ਰਿਸ਼ਤਾ ਤਾਂ ਹੁਣ ਦੇਖੋ ਜੀ, ਆਪਾਂ ਨੂੰ ਹੁਣ ਪਤਾ ਹੀ ਆ ਕੌਣ ਦਊ ਰਿਸ਼ਤੇ ਤੇ, ਨਾ ਹੀ ਕਿਸੇ ਨੂੰ ਕੁੜੀ ਨੂੰ ਦੇਣਾ ਰਿਸ਼ਤਾ, ਨਾ ਹੀ ਮੁੰਡਿਆਂ ਦਾ ਲੈਣਾ।
ਤੁਹਾਡੀ ਤੁਹਾਡੀ ਮਾਂ ਕੀ ਕੰਮ, ਮਾਤਾ ਕੀ ਕੰਮ ਕਰਦੇ ਤੁਹਾਡੀ?
ਆਈ ਜੀ ਬਸ ਘਰ ਕੰਮ ਵਧੀਆ ਸਾਡਾ।
ਤੇ ਫਿਰ ਉਹਨਾਂ ਨੂੰ ਲੋਕ ਤਾਨੇ ਮਿਹਣੇ ਨਾ ਮਾਰਨਗੇ?
ਤਾਨੇ ਮਿਹਣੇ ਤਾਂ ਜੀ ਵੱਜਣੇ ਸ਼ੁਰੂ ਹੋ ਗਏ ਹੋਣੇ ਜਦੋਂ ਮੈਂ ਘਰੇ ਨਹੀਂ ਸੀ ਹੁਣ।
ਆਂਢ ਗੁਆਂਢ 'ਚ ਜਾਣ ਜੋਗੇ ਰਹੇ ਆ ਉਹ?
ਆਂਢ ਗੁਆਂਢ 'ਚ ਵਧੀਆ ਸਾਰਿਆਂ ਨਾਲ, ਸਾਡੀ ਸਾਰਿਆਂ ਨਾਲ ਵਧੀਆ ਬਣਦੀ।
ਨਹੀਂ, ਫਿਰ ਉਹ ਆਂਢ ਗੁਆਂਢ 'ਚ ਜਾਣ ਜੋਗੇ ਰਹੇ ਤੁਹਾਡੇ ਮਾਤਾ?
ਨਹੀਂ ਜੀ, ਉਹ ਤਾਂ ਵਿਚਾਰੇ ਆਂਢ ਗੁਆਂਢ ਤਾਂ ਦੂਰ ਦੀ ਗੱਲ ਰਹਿ ਗਈ, ਬਾਹਰ ਮੂੰਹ ਕੱਢ ਕੇ ਕਿਸੇ ਨੂੰ ਦਿਖਾਉਣ ਜੋਗੇ ਵੀ ਨਹੀਂ।
ਫੇਰ?
ਇੱਕ ਮੇਰੀ ਗਲਤੀ ਦੀ ਵਜ੍ਹਾ ਨਾਲ।
ਠੀਕ ਹੈ। ਮੁੰਡੇ ਦਾ ਕਿਹੜੇ ਏਰੀਏ ਦਾ ਸੀ ਮੁੰਡਾ?
ਮੁੰਡਾ ਤਾਂ ਜੀ ਇੱਧਰ ਆਪਣੇ ਮਾਨਸਾ ਏਰੀਏ ਦੇ ਸਾਈਡ ਪੈਂਦਾ ਵਾ।
ਠੀਕ ਹੈ। ਤੇ ਤੁਸੀਂ?
ਹਾਂਜੀ। ਤੇ ਮੈਂ ਵੀ ਉੱਧਰੋਂ ਹੀ ਆ, ਮੇਰਾ ਪਰਲੀ ਸਾਈਡ ਪੈ ਜਾਂਦਾ ਜੀ, ਇੱਧਰ ਪਟਿਆਲੇ ਏਰੀਏ 'ਚ ਰਹਿ ਜਾਂਦਾ ਜੀ।
ਤੁਸੀਂ ਵੀ ਉੱਧਰ ਹੀ ਹੋ? ਠੀਕ ਹੈ। ਬੋਲੀ ਤੁਹਾਡੀ ਬਾਈ ਜਮਾਂ ਮਤਲਬ ਠੇਠ ਹੈ ਪੰਜਾਬੀ, ਹੈ ਨਾ? ਤੇ ਹੁਣ ਤੁਹਾਨੂੰ ਲੱਗਦਾ ਵੀ ਮੁੰਡਾ ਤੁਹਾਡੇ ਹੱਥ ਆ ਜਾਊਗਾ?
ਦੇਖੋ ਜੀ, ਹੁਣ ਤਾਂ ਕੋਈ ਹੱਲ ਤਾਂ ਹੋ ਨਹੀਂ ਸਕਦਾ, ਮੈਨੂੰ ਤਾਂ ਨਹੀਂ ਲੱਗਦਾ ਵੀ ਮੈਨੂੰ ਮਿਲੂ ਕਿਤੇ। ਨੰਬਰ ਸ਼ਾਇਦ ਉਹਦੇ ਕੋਲ ਫੋਨ, ਇੰਨਾ ਮੈਨੂੰ ਪਤਾ ਸੀ ਫੋਨ ਉਹਦੇ ਕੋਲ ਦੋ ਸੀ, ਕਿਉਂਕਿ ਦੂਸਰੇ ਫੋਨ ਦਾ ਮੈਨੂੰ ਨੰਬਰ ਅੱਜ ਤੱਕ ਦਿੱਤਾ ਨਹੀਂ ਸੀ।
ਕੋਈ ਪੁਲਿਸ ਕਾਰਵਾਈ ਕਰਨ ਦੀ ਕੋਸ਼ਿਸ਼ ਕੀਤੀ ਹੋਵੇ, ਸੋਚਿਆ ਹੋਵੇ?
ਕਹਿੰਦਾ ਸੀ ਪੁਲਿਸ ਕਾਰਵਾਈ ਕਰੂੰਗੀ ਜੀ, ਉਲਟਾ ਮੇਰੇ ਤੇ ਹੀ ਪਊਗਾ ਵੀ ਤੂੰ ਘਰ ਛੱਡ ਕੇ ਕਿਉਂ ਆਈ, ਤੂੰ ਜਾਂਚ ਪੜਤਾਲ ਕਰਨੀ ਸੀ। ਤੇ ਉੱਥੇ ਜੀ ਫਿਰ ਮੇਰੀ ਕਿਹੜਾ ਸੁਣਵਾਈ ਹੋਊਗੀ।
ਕਿਉਂਕਿ ਹੁਣ ਤੁਹਾਡੇ ਤੇ ਦੋ ਘਰ ਵਿਰੋਧ ਹੋਣਗੇ, ਮੁੰਡੇ ਵਾਲੇ ਵੀ ਹੋਣਗੇ ਤੇ ਜਿਹੜਾ ਮੁੰਡਾ ਤੁਹਾਨੂੰ ਜਿੰਨ ਤੁਹਾਡੇ ਗੱਲਬਾਤ ਚੱਕਰ ਸੀ ਉਹ ਵੀ ਤੁਹਾਡੇ ਵਿਰੋਧ ਹੋਊਗਾ।
ਹਾਂਜੀ, ਉਹੀ ਗੱਲ ਆ ਨਾ, ਅਗਲੇ ਕਹਿਣਗੇ ਵੀ ਮੈਂ ਕਿਹੜਾ ਧੱਕਾ ਕਰਦਾ ਸੀ, ਵਰਕੀ ਇਹ ਧੱਕਾ ਕਰਦੀ ਸੀ, ਉਹਨੇ ਮੇਰੇ ਤੇ ਪਾ ਦੇਣਾ।
ਹੂੰ।
ਹੁਣ ਮੈਨੂੰ ਇਹ ਆ ਗਈ ਵੀ ਹੁਣ ਮੇਰਾ ਕੋਈ ਥਾਂ ਟਿਕਾਣਾ ਨਹੀਂ ਹੈਗਾ, ਮੈਂ ਕਿੱਥੇ ਜਾਣ ਜੋਗੀ ਨਹੀਂ।
ਹੁਣ ਫਿਰ ਤੁਸੀਂ ਰਹਿਣ ਬਾਰੇ ਬਾਈ ਕੀ ਸੋਚਿਆ ਹੈ ਵੀ ਕਿਹਦੇ ਕੋਲੇ ਜਾਓਗੇ?
ਰਹਿਣ ਬਾਰੇ ਮੇਰਾ ਹੁਣ ਕੋਈ ਹੱਲ ਹੀ ਹੈ ਨਹੀਂ ਗਾ ਜੀ, ਜਾਵਾਂ ਕਿੱਥੇ ਤਾਂ ਹੁਣ ਕਿਹਦੇ ਕੋਲੇ ਜਾਵਾਂ। ਮੈਨੂੰ ਕੁਛ ਵੀ ਕੋਈ ਟਿਕਾਣਾ ਹੈ ਨਹੀਂ।
ਕੋਈ ਟਿਕਾਣਾ, ਰੋਟੀ ਵੀ ਖਾਣੀ ਹੈ, ਰਹਿਣਾ ਵੀ।
ਮੈਂ ਸਵੇਰ ਦਾ ਕੁਛ ਪਾਣੀ ਤੱਕ ਨਹੀਂ ਪੀਤਾ ਹੈਗਾ, ਉੱਦਾਂ ਹੀ ਫਿਰਦੀ ਹਾਂ।
ਠੀਕ ਹੈ।
ਹਾਂਜੀ।
ਕੀ ਕਹਿਣਾ ਚਾਹੁੰਦੇ ਹੋ ਬਾਈ ਪੰਜਾਬ ਦੀਆਂ ਕੁੜੀਆਂ ਨੂੰ ਜਿਹੜੀਆਂ ਤੁਹਾਡੇ ਵਰਗੀਆਂ ਕਮਲੀਆਂ ਹੋ ਕੇ ਭੱਜਦੀਆਂ ਮੁੰਡਿਆਂ ਨਾਲ?
ਪੰਜਾਬ ਦੀਆਂ ਕੁੜੀਆਂ ਨੂੰ ਦੇਖੋ ਜੀ, ਮੇਰਾ ਇਹੀ ਮੈਸੇਜ ਆ ਕਿ ਬਹੁਤ ਕੁੜੀਆਂ ਦੇਖੀਆਂ ਨੇ ਤੇ ਬਹੁਤ ਕੁੜੀਆਂ ਵਰਕੀ ਸਾਡੇ ਏਰੀਏ ਦੇ ਵਿੱਚ ਵੀ ਹੋਇਆ, ਜੋ ਕਿ ਵਿਆਹ ਰੱਖਿਆ ਹੁੰਦਾ, ਬਰਾਤ ਵਾਲੇ ਦਿਨ ਰਾਤ ਨੂੰ ਫਰਾਰ ਹੋ ਜਾਂਦੀਆਂ ਨੇ। ਕਿ ਉਹਨਾਂ ਨੂੰ ਮੇਰੀ ਇਹੀ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਪਲੀਜ਼ ਇਹੋ ਜਿਹਾ ਕਦਮ ਨਾ ਚੱਕਿਓ, ਕਿਉਂਕਿ ਹੁੰਦਾ ਵੀ ਆ, ਘਰੋਂ ਲੈ ਕੇ ਮੁੰਡੇ ਟੱਪ ਜਾਂਦੇ ਨੇ, ਮੁੜ ਕੇ ਰਾਹ 'ਚ ਛੱਡ ਦਿੰਦੇ ਨੇ, ਕਹਿੰਦੇ ਨੇ ਤੂੰ ਖੜ੍ਹ ਮੈਂ ਆਇਆ, ਮੁੜ ਕੇ ਆਉਂਦੇ ਨਹੀਂ।
ਹੂੰ।
ਜਾਂ ਇਹ ਗੱਲ ਕਹਿੰਦੇ ਨੇ ਤੂੰ ਕੌਣ ਮੈਂ ਕੌਣ, ਤੂੰ ਕੁਝ ਨਹੀਂ ਲੱਗਦੀ ਮੇਰੀ, ਜਦੋਂ ਆਪਦਾ ਪਰਿਵਾਰ ਛੱਡਤਾ ਮੈਨੂੰ ਵੀ ਛੱਡ।
ਹੂੰ। ਉਹ ਜਿਹੜਾ ਮਤਲਬ ਆਉਂਦਾ ਉਹ ਤਾਂ ਕੱਢ ਲੈਂਦੇ ਬਾਈ।
ਆਪਦਾ ਮਤਲਬ ਕੱਢ ਕੇ ਜੀ ਪਾਸੇ ਹਟਦੇ ਨੇ। ਅੱਜ ਕੱਲ੍ਹ ਤਾਂ ਉਹ ਕੰਮ ਆ ਜੀ, ਕੰਮ ਕੰਮ ਕੱਢਿਆ ਬੰਦਾ ਛੱਡਿਆ।
ਤੇ ਬਾਈ ਮੁੰਡੇ ਫਿਰ ਮੁੰਡਿਆਂ ਦੀਆਂ ਗੱਲਾਂ 'ਚ ਕੁੜੀਆਂ ਕਿਉਂ ਆਉਂਦੀਆਂ? ਉਹਨਾਂ ਨੂੰ ਵਿਚਾਰਿਆਂ ਨੂੰ ਕਿਵੇਂ ਭਰਮਾਇਆ ਜਾ ਰਿਹਾ?
ਕੁੜੀਆਂ ਜੀ ਜ਼ਿਆਦਾ ਇਮੋਸ਼ਨਲ ਹੋ ਜਾਂਦੀਆਂ ਨੇਗੀਆਂ ਪਿਆਰ ਦੇ ਚੱਕਰ 'ਚ, ਜਿਵੇਂ ਹੁਣ ਅਗਲਾ, ਜਿਵੇਂ ਉਹਨੇ ਮੈਨੂੰ ਫਸਾਇਆ, ਮੈਂ ਤੇਰੇ ਬਿਨਾਂ ਮਰ ਜੂੰਗਾ ਜੇ ਤੂੰ ਵਿਆਹ ਨਾ ਕਰਾਇਆ, ਤੂੰ ਜੇ ਡੋਲੀ ਵਾਲੀ ਕਾਰ 'ਚ ਬੈਠੇਂਗੀ ਮੈਂ ਉਹਦੇ ਥੱਲੇ ਆ ਕੇ ਮਰੂੰ, ਤੇਰੇ ਸਾਹਮਣੇ ਜ਼ਹਿਰ ਪੀ ਕੇ ਮਰੂੰ। ਮੈਨੂੰ ਇੱਦਾਂ ਦੀਆਂ ਧਮਕੀਆਂ ਦਿੰਦਾ ਸੀ, ਤਾਂ ਮੈਂ ਡਰਦੀ ਨੇ ਇਹ ਕਦਮ ਚੱਕਿਆ, ਤਾਂ ਕਿ ਅੱਜ ਇੱਥੇ ਤੱਕ ਪਹੁੰਚਣਾ ਪੈ ਗਿਆ ਮੈਨੂੰ ਇੱਕ ਉਹ ਬੰਦੇ ਦੀ ਵਜ੍ਹਾ ਨਾਲ।
ਮਤਲਬ ਉਹ ਬੰਦਾ ਐਂ ਕਹਿੰਦਾ ਸੀ ਵੀ ਮੈਂ ਡੋਲੀ ਥੱਲੇ ਵਾਲੀ ਕਾਰ ਥੱਲੇ ਮਰੂੰਗਾ।
ਹਾਂਜੀ ਹਾਂਜੀ, ਮੈਨੂੰ ਧਮਕੀਆਂ ਉਹ ਨਾ ਜੀ ਮੈਨੂੰ ਫੋਨ ਤੇ ਵੀ ਧਮਕੀਆਂ ਦਿੰਦਾ ਹੁੰਦਾ ਸੀ।
ਇਮੋਸ਼ਨਲ ਬਲੈਕਮੇਲ ਕਰਦਾ ਸੀਗਾ। ਹੂੰ।
ਕਹਿੰਦਾ ਹੁੰਦਾ ਸੀ ਤੇਰਾ ਵਿਆਹ ਵਾਲਾ ਹੁਣ ਤੇਰਾ ਦਿਨ ਰੱਖ ਤੇ ਮੈਂ ਜ਼ਹਿਰ ਲਿਆਉਣਾ, ਤੇਰੇ ਘਰੇ ਆ ਕੇ ਮਰੂੰ, ਮੈਂ ਗਲ ਫਰਾਹਾ ਲੈਣਾ, ਦੇਖ ਵੀਡੀਓ ਕਾਲ ਲਾ ਕੇ ਦੇਖ, ਪੱਖੇ ਨਾਲ ਰੱਸਾ ਲਮਕ ਲਾ ਲੈਂਦਾ ਸੀ ਤੇ ਆਪ ਪਾ ਲੈਂਦਾ ਹੁੰਦਾ ਸੀ।
ਤੇ ਫਿਰ ਉਹ ਅੱਜ ਫੋਨ ਵੀ ਨਹੀਂ ਚੱਕਦਾ ਬੰਦਾ ਬਾਈ।
ਤੇ ਉਹੀ ਗੱਲ ਆ ਨਹੀਂ, ਹੁਣ ਮੇਰਾ ਫੋਨ ਬੰਦ ਕਰ ਰੱਖਿਆ ਉਹਨੇ, ਰੱਬ ਜਾਣਦਾ। ਹੁਣ ਦੂਜਾ ਉਹਦੇ ਕੋਲ ਦੋ ਫੋਨ ਸੀ ਤੇ ਉਹ ਦੂਸਰੇ ਫੋਨ ਤੇ ਉਹਨੇ ਦੂਜਾ ਨੰਬਰ ਉਹ ਮੈਨੂੰ ਕਦੇ ਦਿੱਤਾ ਨਹੀਂ ਉਹਨਾਂ ਨੇ।
ਹੂੰ। ਸੋ ਬਾਈ ਵੀਡੀਓ ਨੂੰ ਸ਼ੇਅਰ ਕਰ ਦਿਓ ਜੀ, ਕੁੜੀ ਨਾਲ ਧੱਕਾ ਹੋਇਆ ਵਿਚਾਰੀ ਨੂੰ, ਇਹਦਾ ਨਾ ਘਰ ਦੀ ਨਾ ਘਾਟ ਦੀ।
ਹਾਂਜੀ।
ਕਹਿੰਦੇ ਆ ਵੀ ਮੁੰਦੀਆਂ ਵਟਾਉਂਦੀਆਂ ਤੂੰ ਛੱਲੇ ਤੋਂ ਵੀ ਜਾਏਂਗੀ, ਤੇ ਇਹ ਨਾ ਉਹੀ ਗੱਲ ਹੋਈ ਹੈ ਵਿਚਾਰੀ ਨਾਲ, ਨਾ ਅੱਗੇ ਜੋਗੀ ਹੈ ਨਾ ਪਿੱਛੇ ਜੋਗੀ ਹੈ। ਵੀਡੀਓ ਨੂੰ ਸ਼ੇਅਰ ਕਰ ਦਿਓ, ਆਉਣ ਵਾਲੇ ਪੰਜਾਬ ਦੇ ਜਿਹੜੀਆਂ ਕੁੜੀਆਂ ਹੈ, ਮਤਲਬ ਇਹੋ ਜਿਹਾ ਕੰਮ ਨਾ ਕਰਨ। ਬਾਈ ਤੂੰ ਪਛਤਾ ਰਹੀ ਹੈ ਨਾ?
ਹਾਂਜੀ, ਮੈਨੂੰ ਆਪਣੀ ਕੀਤੀ ਤੇ ਪਛਤਾਵਾ।
ਕਿੰਨਾ ਕੁ ਪਛਤਾਵਾ ਹੈ?
ਪਛਤਾਵਾ ਤਾਂ ਦੇਖੋ ਜੀ ਬਹੁਤ ਜ਼ਿਆਦਾ ਆ। ਹੁਣ ਮੈਂ ਵੀ ਨਹੀਂ ਕਿਸੇ ਨੂੰ ਮੂੰਹ ਦਿਖਾਉਣ ਜੋਗੀ, ਕਿਉਂਕਿ ਮੈਨੂੰ ਵੀ ਲੋਕ ਤਾਨੇ ਮਿਹਣੇ ਮਾਰਨਗੇ ਵੀ ਤੂੰ ਉਹਦੇ ਖਾਤਰ ਸਾਰਾ ਕੁਝ ਛੱਡਤਾ ਸੀ, ਅੱਜ ਤੈਨੂੰ ਵੀ ਛੱਡ ਗਿਆ। ਨਾ ਤੂੰ ਘਰ ਦੀ ਰਹੀ ਨਾ ਘਾਟ ਦੀ ਰਹੀ। ਮੈਂ ਨਾ ਉਹਦੇ ਜੋਗੀ ਨਾ ਮੈਂ ਆਪਦੇ ਪਰਿਵਾਰ ਕਾਸੇ ਜੋਗੀ ਨਹੀਂ ਜੀ ਮੈਂ।
ਨਾ ਮਾਪਿਆਂ ਜੋਗੀ ਰਹੀ ਹੈ ਤੇ ਨਾ ਬਾਈ ਮੁੰਡੇ ਜੋਗੀ ਰਹੀ ਹੈ।
ਮਤਲਬ ਆਪਦੇ ਇੰਨੇ ਸੁੱਖ ਨਾਲ ਸਾਡਾ ਐਡਾ ਵੱਡਾ ਪਰਿਵਾਰ ਸੀ, ਕਹਿੰਦੇ ਕਹਾਉਂਦਿਆਂ ਦੀ ਕੁੜੀ ਸੀ, ਕਾਸੇ ਜੋਗੀ ਨਹੀਂ ਰਹੀ ਮੈਂ।
ਹੂੰ। ਸੋ ਬਾਈ ਇਹੋ ਜਿਹੇ ਲੋਕਾਂ ਤੋਂ ਬਚੋ ਜਿਹੜੇ ਤੁਹਾਨੂੰ ਗੱਲਾਂ 'ਚ ਲਿਆ ਕੇ ਫਸਾਉਂਦੇ ਆ ਇਹੋ ਜਿਹੀਆਂ ਕੁੜੀਆਂ ਨਾਲ।
ਅੱਜ ਆਹ ਜਗ੍ਹਾ ਇਹੋ ਜਿਹੀ ਧਰਮਸ਼ਾਲਾ ਮੈंने ਨਹੀਂ ਕਦੇ ਜ਼ਿੰਦਗੀ 'ਚ ਨਹੀਂ ਦੇਖੀ ਸੀ, ਜੋ ਕਿ ਅੱਜ ਇੱਥੇ ਕੁਝ ਵੀ ਹੈ ਨਹੀਂ। ਮੈਨੂੰ ਕਹਿੰਦਾ ਉੱਥੇ ਜਾ ਕੇ ਬਹਿ ਜਾ। ਆਹ ਦੇਖੋ ਜਿੱਥੇ ਮੈਂ ਖੜੀ ਹਾਂ ਜੀ।
ਹੂੰ। ਸੋ ਪੰਜਾਬ ਦੇ ਹਾਲਾਤ ਬਾਈ ਬਹੁਤ ਮਾੜੇ ਹੋ ਗਏ। ਪੰਜਾਬ ਦੀਆਂ ਕੁੜੀਆਂ ਨੂੰ ਇਹੀ ਬੇਨਤੀ ਹੈ, ਬਚੋ, ਇਹਨਾਂ ਕੰਮਾਂ 'ਚ ਕੁਛ ਨਹੀਂ ਰੱਖਿਆ, ਭੱਜੋ ਨਾ, ਆਪਦੇ ਮਾਂ ਪਿਓ ਦੀ ਬੇਇੱਜ਼ਤੀ ਹੈ।
ਹਾਂਜੀ। ਹਾਂਜੀ, ਇਹੀ ਮੈਸੇਜ ਹੈ ਜੀ ਸਾਡਾ।
ਪੱਗ ਨੂੰ ਤੁਸੀਂ ਦਾਗ ਨਾ ਲਾਓ, ਜਦੋਂ ਤੁਸੀਂ ਭੱਜਦੇ ਹੋ ਤੇ ਤੁਹਾਡੇ ਮਾਂ ਪਿਓ ਦੀ ਪੱਗ ਨੂੰ ਦਾਗ ਲੱਗ ਜਾਂਦਾ ਜੀ। ਸੋ ਵੀਡੀਓ ਨੂੰ ਸ਼ੇਅਰ ਕਰ ਦਿਓ ਬਈ, ਧੰਨਵਾਦ ਜੀ।
ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਜਿਹੜੀ ਮੈਂ ਹੁਣੇ ਹੁਣੇ ਵੀਡੀਓ ਇੱਕ ਬਣਾਈ ਆ, ਠੀਕ ਆ ਨਾ, ਤੇ ਤੁਸੀਂ ਉਹ ਮੇਰੀ ਵੀਡੀਓ ਪੂਰੀ ਦੇਖਣੀ ਹੈਗੀ, ਐਂਡ ਤੱਕ ਦੇਖਣੀ ਆ, ਬਲਕਿ ਉਹ ਮੇਰੀ ਵੀਡੀਓ ਅੱਗੇ ਦੀ ਅੱਗੇ ਸ਼ੇਅਰ ਕਰਨੀ ਆ। ਉਹਨਾਂ ਕੁੜੀਆਂ ਮੁੰਡਿਆਂ ਤੱਕ ਉਹ ਵੀਡੀਓ ਮੇਰੀ ਜ਼ਰੂਰ ਪਹੁੰਚਣੀ ਚਾਹੀਦੀ ਆ, ਜੋ ਕਿ ਅੱਜ ਕੱਲ੍ਹ ਦੁਨੀਆ ਤੇ ਭਾਣਾ ਬੀਤ ਰਿਹਾ ਕੁੜੀਆਂ ਮੁੰਡਿਆਂ ਨਾਲ। ਪਿਆਰ ਦਾ ਇੱਕ ਵਪਾਰ ਕੀਤਾ ਪਿਆ ਲੋਕਾਂ ਨੇ, ਕਿਉਂਕਿ ਪਿਆਰ ਦਾ ਤਾਂ ਕੋਈ ਨਾਮ ਹੀ ਨਹੀਂ ਰਿਹਾ ਹੈਗਾ। ਅੱਜ ਕੱਲ੍ਹ ਦੁਨੀਆ ਪੈਸੇ ਦੇ ਪਿੱਛੇ ਤੁਰੀ ਫਿਰਦੀ ਹੈ।
ਸੋ ਬਾਈ ਜਿਹੜੀ ਵੀਡੀਓ ਹੈ ਲੋਕਾਂ ਨੂੰ ਸਮਾਜ ਨੂੰ ਸੇਧ ਦੇਣ ਵਾਸਤੇ ਬਣਾਈ ਹੈ, ਜਿਹੜੀਆਂ ਕੁੜੀਆਂ ਵਿਆਹ ਵਾਲੇ ਦਿਨ ਮੁੰਡਿਆਂ ਨਾਲ ਭੱਜ ਜਾਂਦੀਆਂ ਹੈ, ਤੇ ਜਿਹੜੀ ਕੁੜੀ ਮਤਲਬ ਆਪਦੇ ਮਾਂ ਪਿਓ ਨੂੰ ਛੱਡ ਕੇ ਜਾ ਸਕਦੀ ਹੈ, ਵੀਰਾਂ ਨੂੰ ਵੀ ਬੇਨਤੀ ਹੈ ਮੁੰਡਿਆਂ ਵਾਸਤੇ ਵੀ ਉਹ ਕਿਸੇ ਦੀ ਸਕੀ ਨਹੀਂ, ਉਹ ਤੁਹਾਡੀ ਵੀ ਨਹੀਂ ਬਣਦੀ, ਕੱਲ੍ਹ ਨੂੰ ਤੁਹਾਡੇ ਵਿਆਹ ਤੋਂ ਬਾਅਦ ਵੀ ਧੋਖੇ ਕਰੂਗੀ ਉਹ।
ਹਾਂਜੀ। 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 ਹਾਂਜੀ।
ਸੋ ਵੀਡੀਓ ਨੂੰ ਸ਼ੇਅਰ ਕਰ ਦਿਓ ਜੀ।
ਹਾਂਜੀ।
ਇਹ ਕੁੜੀ ਆਰਟਿਸਟ ਹੈ ਪ੍ਰੀਤ ਮਾਨਸਾ ਤੋਂ।
ਹਾਂਜੀ। ਪ੍ਰੀਤ, ਹਾਂਜੀ, ਪ੍ਰੀਤ ਕੌਰ ਮੇਰਾ ਨਾਮ ਆ ਜੀ।
ਹਾਂ, ਸੋ ਬਾਈ ਵੀਡੀਓ ਨੂੰ ਸ਼ੇਅਰ ਕਰ ਦਿਓ, ਧੰਨਵਾਦ ਜੀ।
ਹਾਂਜੀ, ਠੀਕ, thank.